ਇਹ ਵੀ ਨਾ ਇੱਕ ਬੰਦਾ ਪਿੱਛੇ ਜੇ ਉਹਦੀ ਵੀਡੀਓ ਵਾਇਰਲ ਹੋ ਗਈ ਜਿਹਦੇ 'ਚ ਉਹ ਕਹਿੰਦਾ ਕਿ ਮੈਂ ਖਾਸਾ ਵੱਡਾ ਬੰਦਾ ਹਾਂ। ਉਸ ਨਾਮ ਨਾਲ ਫਿਰ ਕਾਫੀ ਟਰੋਲ ਵੀ ਹੋਏ ਤੇ ਕਹਿ ਲਓ ਅੱਜ ਕੱਲ੍ਹ ਟਰੋਲ ਹੋਣ ਨੂੰ ਫੇਮਸ ਹੋਣਾ ਵੀ ਕਹਿੰਦੇ ਆ, ਰਲਿਆ ਮਿਲਿਆ ਜਿਹਾ ਕੰਮ ਹੋ ਗਿਆ। ਉਹਨਾਂ ਦੇ ਕਹਿੰਦੇ ਕਿ ਐਤਕੀ ਵੋਟਾਂ ਦੇ ਵਿੱਚ ਖੜੇ ਹੋਣ ਦੇ ਚਾਂਸ ਹੈ ਪੂਰੇ ਪੂਰੇ ਭਾਜਪਾ ਵਾਲੇ ਪਾਸਿਓਂ ਲੁਧਿਆਣੇ ਦੇ ਵਿੱਚ ਆ ਸਕਦੇ ਨੇ ਅਗਲੇ ਪਾਸੇ, ਕਿ ਅਜੇ ਕੋਈ ਸੰਕੇਤ ਜਿਹੇ ਹੀ ਨੇ ਜੀ?
ਨਹੀਂ ਬਈ, ਦੇਖੋ, ਕੁਛ ਨਹੀਂ ਕਹਿ ਸਕਦੇ।
ਹੂੰ।
ਭਾਜਪਾ ਨੇ ਆਪਣਾ ਕੈਂਡੀਡੇਟ ਹਾਲੇ ਉੱਥੇ ਦਿੱਤਾ ਨਹੀਂ ਹੈ।
ਜੀ।
ਉਹ ਉਹਨਾਂ ਦੇ ਇੱਕ ਲੀਡਰ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਕਿ ਦੇਖੋ ਯਾਰ, ਹਾਲੇ ਤੇ ਵਿਆਹ ਦੀ ਤਰੀਕ ਹੀ ਨਹੀਂ ਰੱਖੀ
ਹੂੰ ਹੂੰ।
ਤੇ ਕੋਈ ਗੱਲ ਨਹੀਂ ਹੈ, ਜਦੋਂ ਮਿੱਥੀ ਜਾਊਗੀ ਲਾੜਾ ਸਾਡਾ ਤਿਆਰ ਆ।
ਜੀ।
ਮਤਲਬ ਉਹਨਾਂ ਦੇ ਕਹਿਣ ਦਾ ਭਾਵ ਇਹ ਆ ਕਿ ਹਾਲੇ ਤੇ ਜੋ ਚੋਣ ਹੋਣੀ ਆ ਉਹਦੀ ਤਰੀਕ ਹੀ ਤੈਅ ਨਹੀਂ ਹੋਈ ਤੇ ਕੋਈ ਗੱਲ ਨਹੀਂ, ਸਾਡਾ ਬੰਦਾ ਤਿਆਰ ਆ, ਮੈਦਾਨ 'ਚ ਥਾਪੀ ਦੇਣੀ ਹੈ ਤੇ ਉਤਾਰ ਦੇਣਾ ਹੈ।
ਜੀ। ਹੂੰ।
ਦੇਖੋ, hobby dhaliwal ਜੀ ਦੀ ਚਰਚਾ ਚੱਲੀ, ਚਰਚਾ ਚੱਲੀ ਕਿਉਂਕਿ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਤਾਂ ਜੁਆਇਨ ਕੀਤਾ ਹੀ ਆ।
ਜੀ। ਹੂੰ ਹੂੰ ਬਿਲਕੁਲ।
ਚਰਚਾ ਚੱਲੀ ਕਿ ਇਲੈਕਸ਼ਨ ਇਹ ਲੜ ਸਕਦੇ ਆ। ਤਾਂ ਹੁਣ ਜਦੋਂ ਚਰਚਾ ਚੱਲੀ ਆ ਤਾਂ ਜਿਵੇਂ ਤੁਸੀਂ ਕਿਹਾ ਕਿ ਪਿਛਲੇ ਦਿਨੀ ਤੇ ਪੂਰੇ ਟ੍ਰੈਂਡ 'ਚ ਰਹੇ ਨੇ, ਤਾਂ ਜਦੋਂ ਉਹਨਾਂ ਤੋਂ ਕਨਫਰਮ ਕੀਤਾ ਗਿਆ ਕੁਝ ਪੱਤਰਕਾਰਾਂ ਵੱਲੋਂ ਕਿ ਇਸ ਤਰ੍ਹਾਂ ਦਾ ਰੌਲਾ ਚੱਲਦਾ ਜੀ, ਤੁਹਾਡਾ ਨਾਮ ਚਰਚਾ ਦੇ ਵਿੱਚ ਹੈ, ਇਲੈਕਸ਼ਨ ਲੜ ਸਕਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਹਾਂ, ਕਿਉਂ ਨਹੀਂ, ਮੈਂ BJP ਦਾ ਬਈ ਵਫਾਦਾਰ ਸਿਪਾਹੀ ਹਾਂ ਤੇ ਸਿਪਾਹੀ ਨੂੰ ਜੇ ਹੁਕਮ ਹੋਏਗਾ ਲੜਾਂਗਾ ਮੈਂ।
ਜੀ। ਹੂੰ। ਜੀ। ਹੂੰ। ਜੀ। ਬਿਲਕੁਲ।
ਇਹਦਾ ਮਤਲਬ ਕਿ ਉਹ ਤੇ ਤਿਆਰ ਨੇ, ਉਹਨਾਂ ਦਾ ਤੇ ਚਿੱਤ ਵੱਜਦਾ, ਕਰ ਦੇ ਮੁੰਡੇ ਦਾ ਚਿੱਤ ਰਾਜੀ।
ਹੂੰ।
ਇਹ ਤਾਂ ਹੁਣ ਭਾਰਤੀ ਜਨਤਾ ਪਾਰਟੀ ਨੇ ਚਿੱਤ ਰਾਜੀ ਕਰਨਾ ਹੈ ਨਾ ਜੀ।
ਜੀ। ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਭਾਈ ਕੁੱਲ ਮਿਲਾ ਕੇ ਜਿਹੜਾ ਲੁਧਿਆਣੇ ਦਾ ਮੈਦਾਨ ਆ, ਵੈਸੇ ਮੇਰਾ ਮੰਨਣਾ, ਚਲੋ ਇਹ ਪਾਰਟੀ ਦੇ ਫੈਸਲੇ ਹੁੰਦੇ, ਨਾ ਹੀ ਆਪਾਂ ਕਦੇ ਕਿਸੇ ਦਾ ਪਰਸਨਲੀ ਕੋਈ ਰਾਜਸੀ ਨੁਕਸਾਨ ਕਰੀਏ, ਪਰ ਮੇਰਾ ਮੰਨਣਾ ਹੈ ਜਿੰਨਾ ਕੁ ਆਪਾਂ ਉਸ ਇਲਾਕੇ ਦੀ ਤਬੀਅਤ ਨੂੰ ਸਮਝਦੇ ਹਾਂ ਕਿ ਧਾਲੀਵਾਲ ਸਾਹਿਬ ਜਿਹੜੇ ਆ ਉਹ ਹੋ ਜਾਣਗੇ ਪੈਰਾਸ਼ੂਟਡ, ਸਮਝਦੇ ਹੋ?
ਜੀ ਜੀ। ਹੂੰ ਹੂੰ। ਜੀ। ਹੂੰ।
ਪੈਰਾਸ਼ੂਟਡ ਮਤਲਬ ਕਿ ਬਾਹਰੋਂ ਆਇਆ ਕੈਂਡੀਡੇਟ। ਹੁਣ ਜਿਹੜਾ ਉਹ ਇਲਾਕਾ ਪੜ੍ਹੇ ਲਿਖਿਆ ਲੋਕਾਂ ਦਾ ਜ਼ਿਆਦਾ ਹੈ,
ਹੂੰ।
ਠੀਕ ਹੈ ਨਾ ਜੀ, ਕਾਰੋਬਾਰੀਆਂ ਦਾ ਹੈ।
ਜੀ।
ਤਾਂ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਕੁਝ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਭਾਈ ਰਾਤ ਨੂੰ ਤੁਰੇ ਜਾਂਦੇ ਤੇ ਚੋਰੀਆਂ ਚਕਾਰੀਆਂ, ਲੁੱਟਾਂ ਖੋਹਾਂ, ਇਹ ਬੰਦ ਹੋਣ ਵੀ, ਮਤਲਬ ਕਿ ਸਾਡਾ ਨੁਮਾਇੰਦਾ ਜਿਹੜਾ ਹੈ ਨਾ ਉਹ ਹਾਜ਼ਰ ਹੋਵੇ।
ਜੀ। ਸ਼ਹਿਰਾਂ 'ਚੋਂ ਬਿਲਕੁਲ। ਹੂੰ। ਇੱਕ ਤਰ੍ਹਾਂ ਲੋਕਲ ਹੋਵੇ, ਪਹੁੰਚ ਤੱਕ ਹੋਵੇ ਜਿਹੜਾ।
ਜਿਹੜੀ ਲਾਸਟ ਟੱਕਰ ਹੋਈ ਸੀ ਲੁਧਿਆਣਾ ਵੈਸਟ ਦੀ, ਉਹਦੇ ਵਿੱਚ ਉਹ ਸੀਗੇ ਐਡਵੋਕੇਟ ਸਿੱਧੂ ਸਾਹਿਬ, ਪੂਰਾ ਨਾਮ ਤੇ ਮੈਨੂੰ ਯਾਦ ਨਹੀਂ ਹੈ।
ਜੀ।
ਆਮ ਆਦਮੀ ਪਾਰਟੀ ਦੀ ਹਨੇਰੀ ਸੀਗੀ, ਪੂਰੀ ਹਨੇਰੀ ਝੁੱਲ ਰਹੀ ਸੀ, ਤਾਂ ਤਦ ਵੀ ਉਹਨਾਂ ਨੇ ਅੱਛੀ ਖਾਸੀ ਵੋਟ ਪ੍ਰਾਪਤ ਕੀਤੀ ਸੀਗੀ ਜੀ।
ਹੂੰ। ਬਿਲਕੁਲ ਬਿਲਕੁਲ। ਹੂੰ।
ਮੈਂ ਖੁਦ ਮਤਲਬ ਕਿ ਮੇਰੇ ਦੋਸਤ ਨੇ, ਦੋਸਤ ਕਹਿ ਲਓ, ਲੁਧਿਆਣਾ ਵੈਸਟ ਦੇ ਉਹ ਵੋਟਰ ਨੇ ਤੇ ਬਹੁਤ ਤਗੜੀ ਕਹਿ ਲਓ ਕਿ ਜੌਬ ਤੇ ਨੇ, ਇੰਡੀਅਨ ਗਵਰਨਮੈਂਟ ਦੀ ਜੌਬ ਤੇ ਨੇ।
ਜੀ। ਹੂੰ। ਜੀ।
ਤਾਂ ਮੈਂ ਉਹਨਾਂ ਨਾਲ ਜਦੋਂ ਕੋਈ ਗੱਲਬਾਤ ਕੀਤੀ ਕਿਸੇ ਮੌਕੇ ਤੇ, ਤੇ ਉਹ ਕਹਿੰਦੇ ਕਿ ਬਈ ਉਹ ਕਾਫੀ ਸਰਗਰਮ ਨੇ ਐਡਵੋਕੇਟ ਸਾਹਿਬ ਜਿਹੜੇ ਆ, ਉਹ ਇਸ ਇਲਾਕੇ ਦੇ ਹੋਣੇ ਆ।
ਹੂੰ ਜੀ। ਹੂੰ
ਹੁਣ ਤਿੰਨ ਚਾਰ ਹੋਰ ਦਾਅਵੇਦਾਰ ਆ, ਅਨਿਲ ਸਰੀਨ ਵਰਗੇ, ਜਿਹੜੇ ਕਿ ਭਾਜਪਾ ਦੇ ਵਿੱਚ ਕਹਿ ਲਓ ਕਿ ਬਹੁਤ ਲੰਮੇ ਸਮੇਂ ਤੋਂ ਬੈਠੇ ਆ।
ਜੀ।
ਤਿੰਨ ਚਾਰ ਨੇ ਉਹ ਹੋਰ, ਇੱਕ ਸਿੱਧੂ ਸਾਹਿਬ ਵੀ ਦਾਅਵੇਦਾਰੀ 'ਚ ਆ ਗਏ, ਇੱਕ ਧਾਲੀਵਾਲ ਸਾਹਿਬ ਵੀ ਆ ਗਏ।
ਹੂੰ ਹੂੰ ਜੀ।
ਮਤਲਬ ਕਿ ਕੈਂਡੀਡੇਟ ਬਣਨ ਵਾਸਤੇ ਦਾਅਵੇਦਾਰੀ ਲਗਭਗ ਲਗਭਗ ਅੱਧੇ ਦਰਜਨ ਤੋਂ ਉੱਤੇ ਦੀ ਆ, ਠੀਕ ਹੈ ਨਾ ਜੀ?
ਹੂੰ ਜੀ।
ਤਾਂ ਇਸ ਕਰਕੇ ਭਾਰਤੀ ਜਨਤਾ ਪਾਰਟੀ ਜ਼ਰੂਰ ਫੀਡਬੈਕ ਲਊਗੀ ਕਿ ਕੀ ਪੈਰਾਸ਼ੂਟਰ ਠੀਕ ਰਹੇਗਾ ਜਾਂ ਲੋਕਲ ਠੀਕ ਰਹੇਗਾ, ਤਾਂ ਉੱਥੇ ਆ ਕੇ ਧਾਲੀਵਾਲ ਸਾਹਿਬ ਹੋ ਸਕਦਾ ਪਛੜ ਜਾਣ।
ਹੂੰ ਜੀ।
ਅਦਰਵਾਈਜ਼ ਠੀਕ ਹੈ, ਤੁਸੀਂ ਜਿੱਦਾਂ ਕਿਹਾ ਚਿਹਰੇ ਹੈਗੇ ਨੇ ਉਹ।
ਹੂੰ ਹੂੰ ਹੂੰ
ਤਾਂ ਬਾਕੀ ਇਹੀ ਗੱਲ ਡੀਐਸਪੀ ਸਿੱਧੂ ਸਾਹਿਬ ਜਿਹੜੇ ਆ, ਉਹ ਸੇਖੋਂ ਸਾਹਿਬ, ਸੌਰੀ, ਜਿਹੜੇ ਡੀਐਸਪੀ ਸੇਖੋਂ ਸਾਹਿਬ ਸੀ, ਉਹ ਵੀ ਕਹਿ ਰਹੇ ਸੀ ਕਿ ਜੇ ਉਹਨਾਂ ਨੇ ਤਾਂ ਖੁਦ ਆਪਣੇ ਨਾਲ ਗੱਲ ਕਰਦੇ ਆ ਇਹ ਗੱਲ ਕਹੀ ਸੀ ਕਿ ਭਾਈ ਜੇ ਮੈਨੂੰ ਲੜਾਉਣਗੇ ਤੇ ਫਿਰ ਮੈਂ ਪਿੱਛੇ ਥੋੜੀ ਹਟਣ ਵਾਲਾ।
ਜੀ। ਹੂੰ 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 ਜੀ।
ਤਾਂ ਇੱਕ ਦਾਅਵੇਦਾਰੀ ਉਹਨਾਂ ਦੀ ਵੀ ਲਾ ਲਓ।
ਬਿਲਕੁਲ
ਮੈਂ ਤਾਂ ਹੀ ਕਹਿ ਰਿਹਾ ਕਿ 6-7 ਲਗਭਗ ਅੱਧੀ ਦਰਜਨ ਤੋਂ ਵਧੇਰੇ ਦਾਅਵੇਦਾਰੀਆਂ ਹੈਗੀਆਂ ਨੇ।
ਜੀ। ਕੁਛ ਮਿੱਤਰ ਵੀ ਦੱਸ ਰਹੇ ਨੇ। ਪਹਿਲਾਂ ਤਾਂ ਮੈਂ ਰਾਜੀਵ ਮਹਿਰਾ ਜੀ ਦਾ ਕਮੈਂਟ ਪੜ੍ਹਦਾ ਹਾਂ। ਇਹ ਕਹਿ ਰਹੇ ਨੇ ਕਿ BJP think tankers active silently and do survey. ਕਹਿੰਦੇ ਜਿਵੇਂ ਤੁਸੀਂ ਵੀ ਦੱਸਦੇ ਨੇ ਵੀ ਹੌਲੀ ਹੌਲੀ ਉਹ ਲੁੱਕ ਕੇ ਜੇ ਕੰਮ ਸ਼ੁਰੂ ਕਰਦੇ ਆ।
ਉਹੀ ਹੈ ਨਾ, ਫੀਡਬੈਕ ਲੈਣਗੇ ਕਿ ਅਸੀਂ ਕਿਸ ਨੂੰ ਉਤਾਰੀਏ ਮੈਦਾਨ ਦੇ ਵਿੱਚ।
ਜੀ। ਹੂੰ ਹੂੰ
ਉਹ ਇੰਨੀ ਕਾਹਲੀ ਨਾਲ ਫੈਸਲਾ ਨਹੀਂ ਕਰਦੇ ਨਾ।
ਜੀ।
ਤੇ ਦੂਜੀ ਗੱਲ ਇਹ ਹੈ ਕਿ ਐਸਾ ਕੈਂਡੀਡੇਟ ਵੀ ਦੇਖਿਆ ਜਾਏਗਾ ਨਾ ਕਿ ਕੱਲ ਨੂੰ ਉਹਦੀ ਸੈਟਿੰਗ ਨਾ ਹੋ ਜਾਵੇ, ਕਿਉਂਕਿ ਇਸੇ ਸ਼ਹਿਰ ਦੇ ਵਿੱਚ ਇੱਕ ਐਸਾ ਲੀਡਰ ਬੈਠਾ ਹੈ ਜੋ ਭਾਰਤੀ ਜਨਤਾ ਪਾਰਟੀ ਦਾ ਕਹਿ ਲਓ ਕਿ ਉੱਚ ਪਦਵੀ ਤੇ ਹੈ, ਪਰ ਜਿਹਦੇ ਬਾਰੇ ਇੱਕ ਚਰਚਾ ਹੈ ਕਿ ਬਈ ਉਹਦੀ ਮਾਨ ਸਾਹਿਬ ਨਾਲ ਬੜੀ ਯਾਰੀ ਹੈ, ਯਾਰੀਆਂ ਬਣਾਈ ਰੱਖੀ ਯਾਰੀਆਂ।
ਹੂੰ ਜੀ। ਹੂੰ
ਤਾਂ ਉਹ ਵੀ ਹੋਏਗਾ ਨਾ ਵੀ ਕੋਈ ਸੈਟਿੰਗ ਵੈਟਿੰਗ ਵਾਲਾ ਵੀ ਮਾਮਲਾ ਨਾ ਹੋ ਜਾਵੇ।
ਜੀ ਜੀ, ਉਹ ਵੀ ਡਰ ਹੁੰਦਾ ਬਿਲਕੁਲ। ਜੀ ਜੀ ਜੀ।
ਇਹ ਸਿਆਸਤ ਹੈ ਨਾ ਸਾਹਿਬ।
ਬਿਲਕੁਲ ਬਿਲਕੁਲ ਜੀ। ਜੀਵੀ ਜੀ ਵੀ ਕਹਿ ਰਹੇ ਨੇ ਕਿ ਡੀਐਸਪੀ ਬਲਵਿੰਦਰ ਜੀ ਨੂੰ ਕਹਿੰਦੇ ਟਿਕਟ ਮਿਲ ਸਕਦੀ ਹੈ। ਬੱਲੀ ਸਾਹਿਬ ਕਹਿ ਰਹੇ ਨੇ ਕਿ ਪੱਪੀ ਦਾ ਪਰਿਵਾਰ ਵੀ ਕਹਿੰਦੇ ਬੀਜੇਪੀ ਵੱਲੋਂ ਚੋਣ ਲੜ ਸਕਦਾ, ਕਿਉਂਕਿ ਆਪ ਨੇ ਪੱਪੀ ਸਾਹਿਬ ਦੇ ਪਰਿਵਾਰ ਨੂੰ ਕਹਿੰਦੇ ਸਾਈਡਲਾਈਨ ਕੀਤਾ ਹੋਇਆ।
ਹਾਂਜੀ, ਉਹ ਤਾਂ ਦਰਕਨਾਰ ਹੋ ਗਏ ਨਾ ਜੀ।
ਜੀ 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 ਜੀ, ਬਿਲਕੁਲ। ਹਾਂਜੀ, ਧਰਮ ਸਿੰਘ ਜੀ, ਬਿਲਕੁਲ, ਚਲੋ ਉਸ ਤੇ ਗੱਲ ਹੋ ਚੁੱਕੀ ਹੈ। ਇਹ ਕਹਿੰਦੇ ਕਿ ਆਈਟੀਆਰ ਭਰਦੇ ਸਮੇਂ ਡਿਪੋਜ਼ਿਟ, ਸਾਈਡ ਇਨਕਮ ਵਗੈਰਾ ਸਾਰੀ ਜਾਣਕਾਰੀ ਦੇਣੀ ਹੁੰਦੀ ਹੈ। ਖੈਰ ਚਲੋ ਇਹ ਵਾਹਵਾ ਲੰਬਾ ਚੌੜਾ ਮਸਲਾ ਹੋ ਜਾਂਦਾ ਜੀ।
ਠੀਕ ਹੈ ਜੀ, ਪਰ ਜੇ ਨਹੀਂ ਹੈ ਤਾਂ ਐਸਾ ਬਣਨਾ ਵੀ ਚਾਹੀਦਾ, ਕਿਉਂਕਿ ਹੁਣ ਜਦੋਂ ਹਰੇਕ ਬੰਦੇ ਨੂੰ ਜਦੋਂ 2.5 ਲੱਖ ਤੋਂ ਉੱਤੇ ਦੀ ਇਨਕਮ ਹੋ ਜਾਂਦੀ ਆ ਤਾਂ ਹਰੇਕ ਬੰਦੇ ਨੂੰ ITR file ਕਰਨੀ ਜ਼ਰੂਰੀ ਹੈ।
ਹੂੰ
ਮੈਂ ਤੁਹਾਡੀ ਜਾਣਕਾਰੀ ਵੀ ਦੱਸ ਦੇਵਾਂ ਕਿ ਜਿਹਦਾ 2.5 ਲੱਖ ਹੈ, 2.5 ਲੱਖ ਤੋਂ ਉੱਤੇ ਵੱਧ ਗਈ, ਉਹਨੂੰ ITR tax ਭਰਨਾ ਜਾਂ ਨਾ ਭਰਨਾ, ITR ਦੇ ਆਪਣੇ ਫਾਇਦੇ ਨੇ।
ਜ਼ਰੂਰ। ਜੀ ਜੀ ਬਿਲਕੁਲ। ਨਾ ਪਰ ਉਹ ਵੱਖਰਾ। ਹੂੰ ਜੀ।
ਤੋ ਇਸ ਕਰਕੇ ਮਤਲਬ ਕਿ ਜੇ ਇੱਕ ਆਮ ਨਾਗਰਿਕ ਦੀ ਇਹ ਜ਼ਿੰਮੇਵਾਰੀ ਤੈਅ ਕਰ ਦਿੱਤੀ ਗਈ ਆ, ਤਾਂ ਜਿਹੜਾ ਕਰਮਚਾਰੀ 2.5 ਲੱਖ ਤੋਂ ਉੱਤੇ ਤਨਖਾਹ ਲੈਂਦਾ, ਤਾਂ ਮੇਰੇ ਖਿਆਲ ਦੇ ਨਾਲ ਉਹਦੇ ਆ ਵੀ ਕਰ ਦਿਓ, ਕਿੱਡੀ ਗੱਲ ਆ।
ਹੂੰ ਨਾ ਕਰ ਦੇਣੀ ਚਾਹੀਦੀ ਬਿਲਕੁਲ।
ਇਸ ਬਹਿਸ ਨੂੰ ਆਪਾਂ ਇੱਥੇ ਕਹਿ ਲਓ ਕਿ ਨਿਬੇੜ ਦਿੰਨੇ ਆ ਕਿ ਭਾਈ ਜੇ ਨਹੀਂ ਤਾਂ ਐਸਾ ਰੂਲ ਬਣ ਜਾਣਾ ਚਾਹੀਦਾ ਤਾਂ ਕਿ ਪਤਾ ਲੱਗਦਾ ਰਹੇ।
ਵਿਰਾਮ ਦਈਏ ਜੀ। ਹੂੰ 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 ਉਹਦੇ ਬਹੁਤ ਫਾਇਦੇ ਹੁੰਦੇ ਆ ਆਪ ਨੂੰ ਵੀ, ਨਿੱਜੀ ਤੌਰ ਤੇ ਬੜੇ ਫਾਇਦੇ ਹੁੰਦੇ ਆ ਆਈਟੀਆਰ ਦੇ।
ਹਾਂਜੀ ਹਾਂਜੀ,
ਖੈਰ ਜੀ, ਮੈਂ ਗੱਲ ਇੱਧਰ ਚੱਲ ਰਹੀ ਸੀ ਵੋਟਾਂ ਦੀ, ਚੋਣਾਂ ਦੀ ਗੱਲ ਚੱਲ ਰਹੀ ਸੀ, ਮੈਂ ਥੋੜ੍ਹੀ ਗੱਲ ਉੱਥੇ ਹੀ ਜੋੜ ਕੇ ਰੱਖਦਾ। ਲੁਧਿਆਣੇ ਦੇ ਵਿੱਚ ਚਲੋ ਇੱਧਰੋਂ ਕੈਂਡੀਡੇਟ ਕੌਣ ਬਣਦਾ ਬੀਜੇਪੀ ਵਾਲੇ ਪਾਸਿਓਂ, ਉਹਦਾ ਤੇ ਆਪਾਂ ਇੰਤਜ਼ਾਰ ਕਰਦੇ ਹਾਂ, ਪਰ ਉੱਧਰ ਇੱਕ ਮਸਲਾ ਹੋਰ ਚੱਲ ਰਿਹਾ ਲੁਧਿਆਣੇ ਦੇ ਵਿੱਚ ਆਸ਼ੂ ਸਾਹਿਬ ਹੋਰਾਂ ਤੇ ਵੜਿੰਗ ਸਾਹਿਬ ਹੋਰਾਂ ਦਾ। ਉਹ ਹਜੇ ਵੀ ਉਵੇਂ ਹੀ ਗਰਮਾ ਗਰਮ ਮਸਲਾ ਹੀ ਹੈ। ਕਹਿੰਦੇ ਵੜਿੰਗ ਸਾਹਿਬ ਮਿਲਣ ਗਏ ਸੀ ਆਸ਼ੂ ਸਾਹਿਬ ਨੂੰ, ਉਹ ਮਿਲੇ ਨਹੀਂ, ਉੱਥੋਂ ਗੱਲ ਫੇਰ ਭਖੀ ਹੋਈ ਹੈ। ਪਹਿਲਾਂ ਵੀ ਦੋ ਤਿੰਨ ਵਾਰੀ ਇੱਦਾਂ ਹੋਇਆ ਕਿ ਜਦੋਂ ਆਸ਼ੂ ਸਾਹਿਬ ਉੱਧਰੋਂ ਆਏ, ਬਰੀ ਹੋ ਕੇ ਆਏ, ਉਦੋਂ ਵੜਿੰਗ ਸਾਹਿਬ ਨਹੀਂ ਗਏ, ਫਿਰ ਕੁਛ ਮੀਟਿੰਗਾਂ ਵਗੈਰਾ ਦਾ ਜ਼ਿਕਰ ਹੁੰਦਾ। ਤਾਂ ਇਹ ਜਿਹੜਾ ਚੱਲ ਰਹੀ ਹੈ, ਜਿਹੜੀ ਕੁੰਡੀ ਜੀ ਫਸੀ ਹੋਈ ਹੈ, ਇਹਦਾ ਵੀ ਕੋਈ ਨਿਬੇੜਾ ਹੋਊ ਕਿ ਜਦੋਂ ਤੱਕ ਕੋਈ ਕੈਂਡੀਡੇਟ ਨਹੀਂ ਹੁੰਦਾ ਜਾਂ ਫਿਰ ਉੱਥੇ ਕੋਈ ਕੈਂਡੀਡੇਟ ਬਣਦਾ ਨਹੀਂ, ਉਦੋਂ ਤੱਕ ਇਹ ਹੀ ਰਹੂ ਕੰਮ?
ਦੇਖੋ, ਇਹ ਗਿਲੇ ਸ਼ਿਕਵਿਆਂ ਦੀ ਗੱਲ ਹੈ। ਇੱਕ ਗਿਲਾ ਸ਼ਿਕਵਾ ਕੋਈ ਸੱਜਣ ਕਰ ਰਹੇ ਆ, ਬਲਵਿੰਦਰ ਸਿੰਘ, ਕਹਿੰਦੇ ਜੀ ਕਿ ਤੁਸੀਂ ਪਿਛਲੇ ਦਿਨ ਹੀ ਗਏ ਸੀ ਕਿਤੇ, ਅਸੀਂ ਹਰਿਆਣੇ 'ਚ, ਕੋਈ ਸਾਡਾ ਪੁਰਾਣਾ ਮਿੱਤਰ ਸੀ, ਕਿ ਮੈਂ ਪਿੱਛੇ ਸੀ ਤੁਹਾਡੇ ਤੇ ਤੁਸੀਂ ਬੋਲੇ ਨਹੀਂ।
ਜੀ। ਹੂੰ।
ਹੁਣ ਮੈਂ ਗੱਡੀ 'ਚ ਬੈਠਾ, ਤੁਸੀਂ ਵੀ ਗੱਡੀ 'ਚ ਕਹਿ ਰਹੇ ਹੋ, ਤੇ ਮੈਂ ਕਿਵੇਂ ਬੋਲੂੰਗਾ ਜੀ?
ਜੀ ਜੀ।
ਮੈਨੂੰ ਕੀ ਪਤਾ ਕਿ ਤੁਸੀਂ ਪਿੱਛੇ ਆ ਰਹੇ ਹੋ, ਤੁਹਾਡਾ ਪਿੰਡ ਉਹ ਮਸੀਤਾ ਹੈ। ਤੇ ਬਈ ਅਗਲੀ ਵਾਰ ਜ਼ਰੂਰ ਅਸੀਂ ਤੁਹਾਨੂੰ ਮਿਲ ਲਵਾਂਗੇ।
ਹੂੰ ਹੂੰ।
ਸੋ ਪਲੀਜ਼ ਇਹ ਗਿਲਾ ਤਾਂ ਤੁਹਾਡਾ ਨਜਾਇਜ਼ ਹੈ ਕਿ ਹੁਣ ਮੈਨੂੰ ਥੋੜੀ ਪਤਾ ਕਿ ਤੁਸੀਂ ਆਹ ਪ੍ਰੋਗਰਾਮ ਦੇਖਦੇ ਹੋ।
ਜੀ ਜੀ। ਜਾਂ ਫਿਰ ਰੋਕ ਲੈਣਾ ਸੀ ਭਾਈ, ਇਹੀ ਹੁੰਦਾ ਕਿ ਜੇ ਪਛਾਣ ਆ ਗਈ ਤੇ ਚਲੋ, ਹਨਾ।
ਹਾਂਜੀ, ਜਾਂ ਮੈਨੂੰ ਤਾਂ ਪਤਾ ਹੀ ਨਹੀਂ। ਹਾਂਜੀ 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 ਹਾਂਜੀ। ਸੋ ਇਹ ਗਿਲਾ ਮੇਰੇ ਖਿਆਲ ਦੇ ਨਾਲ ਛੱਡ ਦਈਏ। ਤੇ ਹਾਂਜੀ, ਹੁਣ ਕਰੀਏ ਦੂਜੇ ਗਿਲੇ ਸ਼ਿਕਵਿਆਂ ਦੀ ਗੱਲ ਜੋ ਕਾਂਗਰਸ ਦੇ ਵਿੱਚ ਹੈ।
ਜੀ। ਰਾਜਨੀਤਿਕ ਕਹੀਏ ਜੀ।
ਦੇਖੋ, ਰਾਜਾ ਵੜਿੰਗ ਗਏ ਉਹਨਾਂ ਦੇ ਘਰੇ ਆਸ਼ੂ ਜੀ ਦੇ, ਤੇ ਆਸ਼ੂ ਜੀ ਜਿਹੜੇ ਸੀਗੇ ਉਹ ਕਹਿੰਦੇ ਕਿ ਭਾਈ ਮਤਲਬ ਘਰੇ ਨਹੀਂ ਸੀ ਹੈਗੇ।
ਹੂੰ। ਹੂੰ।
ਕੁਝ ਉੱਥੋਂ ਦੇ ਲੋਕਲ ਬੰਦੇ ਛੇੜਦੇ, ਕਹਿੰਦੇ ਕਿ ਰਾਜਾ ਵੜਿੰਗ ਅੱਗਿਓਂ ਵੜਿਆ, ਉਹ ਪਿਛਲੇ ਦਰਵਾਜ਼ੇ ਥਾਣੀ ਚਲਾ ਗਿਆ, ਰਾਜਾ ਆ ਗਿਆ।
ਹੂੰ।
ਹੁਣ ਇਹ ਕਮਾਲ ਦੀ ਗੱਲ ਹੈ। ਮੁੜ ਕੇ ਉਹਨੇ ਪੋਸਟ ਪਾ ਕੇ ਆਸ਼ੂ ਨੇ ਵੀ ਕਿਹਾ ਕਿ ਭਾਈ ਜੇ ਦੱਸ ਕੇ ਆਉਂਦੇ ਤੇ ਮੈਂ ਜ਼ਰੂਰ ਮਿਲਦਾ।
ਜੀ। ਹੂੰ।
ਤਾਂ ਮਤਲਬ ਕਿ ਪੋਸਟ ਦੀ ਜਿਹੜੀ ਵਰਡਿੰਗ ਆ ਉਹ ਸਾਰਾ ਕੁਝ ਜ਼ਾਹਰ ਕਰਦੀ ਹੈ, ਗਿਲਾ ਸ਼ਿਕਵਾ ਜ਼ਾਹਰ ਕਰਦੀ ਹੈ।
ਜੀ।
ਹੁਣ ਦੂਜੀ ਗੱਲ ਜਿਹੜੀ ਹੈ ਸਾਹਿਬ, ਦੂਜੀ ਇਹ ਹੈ ਕਿ ਅਗਲੇ ਦਿਨ ਰਾਜਾ ਵੜਿੰਗ ਨੇ ਮੁੱਲਾਂਪੁਰ ਦੇ ਵਿੱਚ ਪ੍ਰੋਗਰਾਮ ਕੀਤਾ।
ਹੂੰ।